ਹਾਂਜੀ ਸਰ, ਕੀ ਨਾਮ ਕੀ ਆਪਣਾ?
ਮੇਰਾ ਨਾਮ ਰਾਹੁਲ ਗੋਰੀ ਹੈ ਸਰ, ਬਸਤੀ ਭੱਟੀਆਂ ਵਾਲੀ, ਫਿਰੋਜ਼ਪੁਰ ਸ਼ਹਿਰ।
ਔਰ ਕਿੱਥੋਂ ਦੇ ਰਹਿਣ ਵਾਲੇ?
ਭਾਰਤ ਨਗਰ, ਭੰਡਾਰੀਆਂ ਵਾਲੀ ਗਲੀ ਦੇ ਕੋਲ, ਆਵਾ ਬਸਤੀ ਵਾਟਰ ਸਪਲਾਈ ਦੇ ਸਾਹਮਣੇ।
ਸਰ, ਕੀ ਸਮੱਸਿਆ ਕੀ ਆ ਰਹੀ ਹੈ ਕੂੜੇ ਨੂੰ ਲੈ ਕੇ ਆ ਜਿਹੜਾ?
ਸਮੱਸਿਆ ਜੀ, ਇੱਕ ਸਮੱਸਿਆ ਹੋਵੇ ਤੇ ਆਪਾਂ ਦੱਸੀਏ ਵੀ ਸਮੱਸਿਆ ਬਹੁਤ ਜ਼ਿਆਦਾ ਸਾਰੀਆਂ ਨੇ, ਠੀਕ ਹੈ। ਇੱਕ ਤਾਂ ਇੱਥੇ ਮੱਛਰ ਦੀ ਪੈਦਾਵਾਰ ਬਹੁਤ ਹੋ ਰਹੀ ਹੈ, ਠੀਕ ਹੈ। ਇੱਕ ਜਦ ਵੀ ਮੀਂਹ, ਹਨੇਰੀ, ਤੂਫਾਨ ਆਂਦਾ ਵਾ ਤੇ ਕੂੜਾ ਉੱਡ ਉੱਡ ਕੇ ਲੋਕਾਂ ਦੇ ਬੂਹਿਆਂ ਦੇ ਅੱਗੇ ਜਾਂਦਾ, ਸਾਰਾ ਗੰਦ ਪੈ ਜਾਂਦਾ, ਠੀਕ ਹੈ। ਫਿਰ ਆਹ ਡੰਗਰ ਵੇਖੋ, ਆ ਪਿੱਛੇ ਡੰਗਰ ਤੁਸੀਂ ਵੇਖੋ ਕਿੰਨੇ ਡੰਗਰ ਨੇ, ਬਹੁਤ ਸਾਰੇ ਡੰਗਰ ਨੇ। ਰਾਤ ਨੂੰ 15-20 ਡੰਗਰ ਹੁੰਦੇ ਨੇ, ਰਾਤ ਨੂੰ ਇੱਥੇ ਲੜਦੇ ਨੇ, ਘੋਲਦੇ ਨੇ ਆਪਸ ਦੇ ਵਿੱਚ। ਉਹਦੇ ਵਿੱਚ ਇੱਕ ਦੋ ਬਜ਼ੁਰਗਾਂ ਦਾ ਨੁਕਸਾਨ ਹੋ ਗਿਆ। ਅੰਕਲ ਜੀ ਦੀ ਇੱਕ ਬਾਂਹ ਟੁੱਟ ਗਈ ਸੀ, ਇੱਕ ਦੋਧੀ ਜੀ ਨੂੰ ਉਸ ਦਿਨ ਸੱਟ ਦਿੱਤਾ, ਉਹਦੀ ਲੱਤ ਦੇ ਇੱਧਰ ਸਾਰੀ ਇੱਧਰ ਡਿਫੈਕਟ ਆਇਆ ਥੋੜਾ ਜਿਹਾ, ਠੀਕ ਹੈ। ਤੇ ਜਿਨ੍ਹਾਂ ਦੀ ਜਗ੍ਹਾ ਵਾ, ਅਸੀਂ ਉਹਨਾਂ ਨੂੰ ਵੀ ਦੋ ਤਿੰਨ ਵਾਰੀ ਕਹਿ ਕੇ ਆਏ ਆ ਕਿ ਤੁਸੀਂ ਆਪਣਾ ਚਾਰ ਦੀਵਾਰੀ ਕਰਾ ਲਓ ਔਰ ਫਿਰ ਇੱਥੇ ਕੂੜਾ ਸੱਟਣਾ ਬੰਦ ਹੋ ਜਾਣਗੇ, ਠੀਕ ਹੈ। ਔਰ ਜਿਹੜੇ ਘਰ ਸਿੱਟ ਕੇ ਜਾਂਦੇ ਨੇ ਨਾ, ਉਹਨਾਂ ਨੂੰ ਵੀ ਅਸੀਂ ਇੰਨੀ ਵਾਰੀ ਕਹਿ ਦਿੱਤਾ ਹੈ ਵੀ ਨਾ ਯਾਰ, ਇੱਥੇ ਕੂੜਾ ਸੱਟ ਕੇ ਜਾਓ। ਅਗਲੇ ਕਹਿ ਦਿੰਦੇ ਨੇ ਕਿ ਬਈ ਜਿਨ੍ਹਾਂ ਦੀ ਜਗ੍ਹਾ ਉਹ ਤਾਂ ਸਾਨੂੰ ਰੋਕਦੇ ਨਹੀਂ, ਤੁਸੀਂ ਐਵੇਂ ਫ੍ਰੀ ਚ ਰੋਹਬ ਮਾਰੀ ਜਾਂਦੇ ਜੀ, ਠੀਕ ਹੈ। ਹੁਣ ਜਿਹੜੇ ਕੂੜਾ ਸੱਟਦੇ ਨੇ ਉਹ ਦੂਰੋਂ ਆਉਂਦੇ ਨੇ, ਉਹਨਾਂ ਨੂੰ ਤਾਂ ਸਮੱਸਿਆ ਆਣੀ ਨਹੀਂ। ਆ ਸਾਡੇ ਲਾਗੇ ਘਰ ਨੇ ਸਾਰੇ, ਆ ਬਜ਼ੁਰਗਾਂ ਦੇ, ਇਹਨਾਂ ਦੇ ਸਾਰਿਆਂ ਨੂੰ ਦਿੱਕਤ ਹੀ ਦਿੱਕਤ ਆ ਰਹੀ ਹੈ।
ਔਰ ਕੂੜੇ ਨੂੰ ਲੈ ਕੇ ਕਿਸੇ ਨਾਲ ਸੰਪਰਕ ਕੀਤਾ ਗਿਆ?
ਸੰਪਰਕ ਕੀਤਾ ਸੀ ਜੀ, ਐਮਐਲਏ ਰਣਬੀਰ ਭੁੱਲਰ ਜੀ ਨੂੰ ਵੀ ਆਏ ਇਲੈਕਸ਼ਨ ਤੋਂ ਪਹਿਲਾਂ ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਆ ਕੂੜਾ ਬੰਦ ਕਰਵਾਉਣਾ ਵਾ। ਉਹਨਾਂ ਨੇ ਕਿਹਾ ਸੀ ਕੋਈ ਵਾਰ ਨਹੀਂ, ਇਸ ਵਾਰ ਅਗਰ ਮੈਂ ਜਿੱਤਣਾ ਵਾ ਤੇ ਪਹਿਲਾਂ ਤੁਹਾਡੀ ਸਮੱਸਿਆ ਹੀ ਇੱਥੋਂ ਖਤਮ ਕਰਾਂਗਾ। ਤੇ ਉਸ ਤੋਂ ਬਾਅਦ ਉਹਨਾਂ ਕੋਲੋਂ ਦੋ ਤਿੰਨ ਵਾਰੀ ਇੱਧਰ ਮੈਸੇਜ ਲਾਏ ਆ ਤੇ ਉਹਨਾਂ ਨੇ ਗੌਰ ਨਹੀਂ ਕੀਤਾ ਸਾਡੀ ਗੱਲ ਤੇ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਸਾਡੀ ਕਿ ਇੱਥੋਂ ਬਸ ਆਹ ਕੂੜਾ ਬੰਦ ਕਰਵਾ ਦਿੱਤਾ ਜਾਵੇ, ਠੀਕ ਹੈ। ਜਿਨ੍ਹਾਂ ਦੀ ਜਗ੍ਹਾ ਵਾ ਉਹ ਸਰਕਾਰ ਦੀ ਰਿਸਪੌਂਸਿਬਿਲਟੀ, ਅਗਰ ਨਹੀਂ ਅਗਲੇ ਸਾਡੀ ਗੱਲ ਮੰਨਦੇ ਤੇ ਫਿਰ ਤੁਸੀਂ ਐਕਸ਼ਨ ਲਿੱਤਾ ਜਾਵੇ, ਕਿਉਂਕਿ ਆਮ ਬੰਦੇ ਦਾ, ਆਮ ਨਾਗਰਿਕ ਦਾ ਡਰ ਨਹੀਂ ਮੰਨਦੇ, ਸਰਕਾਰਾਂ ਦਾ ਡਰ ਮੰਨਣਗੇ। ਜਿਹੜੇ ਪੋਲੀਟੀਸ਼ੀਅਨ ਨੇ ਉਹਨਾਂ ਦੀ ਗੱਲ ਮੰਨਣਗੇ, ਅਗਲਿਆਂ ਨੂੰ ਪਤਾ ਲੱਗੇਗਾ ਕਿ ਕੋਈ ਕਹਿ ਰਿਹਾ ਵਾ।
ਕੀ ਨਾਮ ਕੀ ਸਰ ਆਪਣਾ?
ਮੇਰਾ ਨਾਮ ਪਾਸਟਰ ਰੋਬਿਨ ਹੈ।
ਔਰ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਭਾਰਤ ਨਗਰ।
ਕੂੜੇ ਨੂੰ ਲੈ ਕੇ ਜਿਹੜੀ ਕੀ ਸਮੱਸਿਆ ਕੀ ਆ ਰਹੀ ਹੈ?
ਕੂੜੇ ਨੂੰ ਲੈ ਕੇ ਅਸੀਂ ਬਹੁਤ ਹੀ ਜ਼ਿਆਦਾ ਮੰਗ ਪੱਤਰ ਦੇ ਚੁੱਕੇ ਹਾਂ, ਬਹੁਤ ਵਾਰ ਰਿਕੁਐਸਟਾਂ ਕੀਤੀਆਂ ਨੇ, ਕਮੇਟੀ ਦਫ਼ਤਰ ਦੇ ਵਿੱਚ ਵੀ, ਮੌਜੂਦਾ ਐਮਐਲਏ ਸਾਹਿਬ ਦੇ ਦਫ਼ਤਰ ਵੀ ਦੇ ਕੇ ਆਏ ਹਾਂ, ਪਰ ਕਿਸੇ ਵੱਲੋਂ ਹੁਣ ਤੱਕ ਕਿਸੇ ਵੀ ਪਾਰਟੀ ਵੱਲੋਂ ਸੁਣਵਾਈ ਨਹੀਂ ਹੋਈ। ਜਿਉਂ ਦੇ ਤਿਉਂ ਬਸ ਨਾ ਉਹਨਾਂ ਦੇ ਕੰਨਾਂ ਤੇ ਜੂੰ ਸਰਕਦੀ। ਥੋੜੀ ਦੇਰ ਆਉਂਦੇ ਨੇ, ਇੱਕ ਅੱਧੀ ਵਾਰੀ ਚੱਕ ਕੇ ਜਾਂਦੇ ਨੇ, ਉਸ ਤੋਂ ਬਾਅਦ ਫਿਰ ਢੇਰ ਲੱਗਾ ਹੁੰਦਾ। ਜੇ ਉਹਨਾਂ ਨੂੰ ਆਖਿਆ ਹੈ ਵੀ ਇਹਨੂੰ ਬਾਉਂਡਰੀ ਕਰਵਾ ਦਿਓ ਤੇ ਜਾਂ ਉਹਨਾਂ ਉਸ ਪਾਰਟੀ ਨਾਲ ਮਿਲ ਕੇ ਇਹਦਾ ਕੋਈ ਸੋਲੂਸ਼ਨ ਕੱਢੋ, ਤਦ ਨਹੀਂ ਸੋਲੂਸ਼ਨ ਕੱਢ ਰਹੇ। ਤੋ ਅਸੀਂ ਇਸ ਦੇ ਖਿਲਾਫ ਕਈ ਵਾਰ ਜਿਹੜੀ ਇਹ ਮੰਗ ਪੱਤਰ ਦਿੱਤੇ ਗਏ, ਪਰ ਕੋਈ ਵੀ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਹੋਈ। ਸਾਡੀ ਬੇਨਤੀ ਹੈ, ਅਗਰ ਐਤਕੀ ਜੇ ਸਰਕਾਰ ਸਾਡੀ ਸੁਣਦੀ ਠੀਕ ਹੈ, ਨਹੀਂ ਤਾਂ ਅਸੀਂ ਕੋਈ ਵੋਟ ਕਿਸੇ ਵੀ ਪਾਰਟੀ ਨੂੰ ਨਹੀਂ ਪਾਵਾਂਗੇ।
ਮੰਗ ਪੱਤਰ ਆ ਜਿਹੜੇ ਤੁਹਾਡੇ ਵੱਲੋਂ ਕਿਹਨਾਂ ਨੂੰ ਦਿੱਤੇ ਗਏ ਨੇ?
ਇੱਕ ਤੇ ਮੌਜੂਦਾ ਸਾਡੇ ਜਿਹੜੇ ਐਮਐਲਏ ਸਾਹਿਬ ਆਮ ਆਦਮੀ ਪਾਰਟੀ ਦੇ, ਕੀ ਨਾਮ ਉਹਨਾਂ ਦਾ? ਹਾਂ, ਰਣਬੀਰ ਭੁੱਲਰ, ਔਰ ਉਹਨਾਂ ਦੇ ਦਫ਼ਤਰ ਦੇ ਵਿੱਚ ਮੈਂ ਦੇ ਕੇ ਆਇਆ ਵਾਂ। ਔਰ ਉਸ ਤੋਂ ਪਹਿਲਾਂ ਵੀ ਐਮਐਲਏ ਸਾਡੇ ਸਰਦਾਰ ਪਰਮਿੰਦਰ ਸਿੰਘ ਪਿੰਕੀ, ਉਹਨਾਂ ਨੂੰ ਵੀ ਬਹੁਤ ਵਾਰ ਦੱਸਿਆ ਗਿਆ, ਕੋਈ ਇੱਥੇ ਕਿਸੇ ਪ੍ਰਕਾਰ ਦਾ ਵੀ ਹੱਲ ਨਹੀਂ ਨਿਕਲਿਆ।
ਔਰ ਕੀ ਮੰਗ ਕੀ ਕਰਦੇ ਹੋ?
ਮੰਗ ਇਹ ਵੀ ਆ ਕੂੜਾ ਦੇਖੋ, ਇਹਦੀ ਗੰਦਗੀ ਦੇਖੋ, ਇਹਦੇ ਨਾਲ ਕਈ ਬਿਮਾਰੀਆਂ ਫੈਲਦੀਆਂ ਨੇ, ਬਹੁਤ ਸਾਰਾ ਨੁਕਸਾਨ ਹੁੰਦਾ ਹੈ। ਤੁਸੀਂ ਜਾਂ ਤੇ ਇਹਦਾ ਪੱਕਾ ਸੋਲੂਸ਼ਨ ਕਰੋ, ਨਹੀਂ ਤੇ ਇਹਦੀ ਦੀਵਾਰ ਕਰੋ, ਚਾਰ ਦੀਵਾਰੀ ਕਰਕੇ, ਤਾਂ ਕਿ ਉਹਨਾਂ ਕੋ ਉਹਦਾ ਸਾਂਚਾ ਬਣਾਇਆ ਜਾਏ ਜਿਹਦੇ ਅੰਦਰ ਅੰਦਰ ਇਹ ਕੂੜਾ ਪਿਆ ਹੋਵੇ, ਤੇ ਔਰ ਉਹਨੂੰ ਹਫ਼ਤੇ ਦੇ ਵਿੱਚ ਤਿੰਨ ਚਾਰ ਵਾਰੀ ਜਿਹੜੀ ਉਹਦੀ ਸਫਾਈ ਰੈਗੂਲਰ ਹੋਣੀ ਚਾਹੀਦੀ। ਹਾਂਜੀ।
ਭਾਰਤ ਨਗਰ ਆਵਾ ਬਸਤੀ ਦੇ ਵਿੱਚ ਜੀ ਸਾਡੇ ਵੱਲੋਂ ਜਿਹੜਾ ਵੇਸਟ ਕਲੈਕਟਰ ਲਾਇਆ ਗਿਆ ਸੀ, ਉਹ ਲੋਕ ਜਿਹੜੇ ਉੱਥੋਂ ਦੇ ਆ ਵੇਸਟ ਕਲੈਕਟਰ ਨੂੰ ਕਚਰਾ ਨਹੀਂ ਦਿੰਦੇ, ਉਹ ਉੱਥੇ ਖੁੱਲ੍ਹੇ 'ਚ ਸੁੱਟਦੇ ਆ। ਅਸੀਂ ਉਹਨੂੰ ਚੁਕਾਉਂਦੇ ਰਹਿੰਦੇ ਆ। ਅਸੀਂ ਲੋਕਾਂ ਨੂੰ ਬਹੁਤ ਰਿਕੁਐਸਟ ਕੀਤੀ ਆ ਵੀ ਵੇਸਟ ਕਲੈਕਟਰ ਨੂੰ ਕਚਰਾ ਦਿਆ ਕਰੋ, ਇੱਥੇ ਕੋਈ ਪੁਆਇੰਟ ਨਹੀਂ ਹੈਗਾ, ਉਹ ਇੱਥੇ ਨਾ ਸੁੱਟੇ ਕਚਰਾ, ਲੋਕ ਨਾ ਸੁੱਟਣ ਜਿਹੜਾ, ਤਾਂ ਕਿ ਪੁਆਇੰਟ ਨਾ ਬਣੇ।
ਸਰ, ਇਹ ਬਿਮਾਰੀ ਦਾ ਜਿਹੜਾ ਕਾਰਨ ਇੱਕ ਬਣ ਰਿਹਾ, ਕੀ ਕਹਿਣਾ ਚਾਹੁੰਦੇ ਜੀ?
ਨਹੀਂ ਜੀ, ਉੱਥੋਂ ਤੇ ਡੇਲੀ ਚੱਕੀ ਦਾ ਕੂੜਾ ਤੇ ਚੱਕਿਆ ਜਾਂਦਾ ਉੱਥੋਂ, ਮਤਲਬ ਲੋਕੀ ਡੇਲੀ ਸੁੱਟਦੇ ਆ ਉੱਥੇ। ਅਸੀਂ ਤੇ ਫ੍ਰੀ ਦੇ ਵਿੱਚ ਵੀ ਉੱਥੇ ਸੇਵਾ ਦਿੱਤੀ, ਸਰਵਿਸ ਦਿੱਤੀ ਸੀ ਲੋਕਾਂ ਨੂੰ, ਫ੍ਰੀ ਸਰਵਿਸ ਦਿੱਤੀ ਸੀ ਵੀ ਤੁਸੀਂ ਪੈਸਾ ਵੀ ਨਾ ਦਿਓ, ਵੇਸਟ ਕਲੈਕਟਰ ਨੂੰ ਕਚਰਾ ਪਾਇਆ ਕਰੋ ਰਿਕਸ਼ੇ ਦੇ ਵਿੱਚ।
ਇੱਕ ਸਰ, ਟਰਾਲੀਆਂ ਦੇ ਉੱਪਰ ਜਿਹੜਾ ਕੂੜੇ ਨੂੰ ਕਵਰ ਕਰਕੇ ਵੀ ਲੈ ਕੇ ਜਾ ਰਹੇ ਹੋ?
ਕਵਰ ਕਰਕੇ ਲੈ ਕੇ ਜਾਂਦੇ ਆ ਜੀ, ਸਾਰਾ ਕਚਰਾ ਜਿੰਨਾ ਵੀ ਹੁੰਦਾ ਹੈ, ਸਾਡੇ ਵੱਲੋਂ ਤਰਪਾਲਾਂ ਦਿੱਤੀਆਂ ਹੋਈਆਂ ਟਰਾਲੀਆਂ ਵਾਲਿਆਂ ਨੂੰ, ਕਵਰ ਕਰਕੇ ਲੈ ਕੇ ਜਾਂਦੇ ਆ।
ਸਰ, ਹੁਣ ਕੀ ਕਹਿਣਾ ਚਾਹੁੰਦੇ ਜੀ ਉਹ ਕੂੜੇ ਬਾਰੇ ਜਿਹੜਾ?
ਅਸੀਂ ਰਿਕੁਐਸਟ ਕਰਾਂਗੇ ਲੋਕਾਂ ਨੂੰ ਉੱਥੋਂ ਦਿਆਂ ਨੂੰ ਕਿ ਜਿਹੜੇ ਅਸੀਂ ਵੇਸਟ ਕਲੈਕਟਰ ਲਾਏ ਹੋਏ ਆ, ਅਸੀਂ ਉੱਥੇ ਹੋਰ ਇੱਕ ਬੰਦਾ ਲਾ ਦਿੰਦੇ ਹਾਂ, ਅਪਾਇੰਟ ਕਰ ਦਿੰਦੇ ਆ, ਉਹਨੂੰ ਕਚਰਾ ਦਿਆ ਕਰੋ, ਖੁੱਲ੍ਹੇ 'ਚ ਇੱਥੇ ਕਚਰਾ ਨਾ ਸੁੱਟਿਆ ਕਰੋ, ਇਹ ਕੋਈ ਕਚਰਾ ਪੁਆਇੰਟ ਹੈ ਨਹੀਂਗਾ।
ਇੱਕ ਵਾਰ ਸਰ ਉਹ ਸਫਾਈ ਕਰਾਓਗੇ ਤਾਂ ਕੂੜੇ ਦੀ?
ਹੋ ਜੂ, ਅੱਜ ਹੀ ਹੋ ਜੂਗੀ ਜੀ, ਸਫਾਈ ਤਾਂ ਹੁੰਦੀ ਰਹਿੰਦੀ ਹੈ ਜੀ, ਅੱਜ ਵੀ ਉਹਦੀ ਸਫਾਈ ਹੋ ਜੂਗੀ। ਪਰ ਸਾਡੀ ਬੇਨਤੀ ਇਹੀ ਆ ਵੀ ਸਾਡਾ ਸਹਿਯੋਗ ਦਿਓ ਉੱਥੇ, ਤੁਸੀਂ ਖੁੱਲ੍ਹੇ 'ਚ ਕਚਰਾ ਨਾ ਸੁੱਟੋ ਉੱਥੇ, ਵੇਸਟ ਕਲੈਕਟਰ ਨੂੰ ਕਚਰਾ ਦਿਓ। ਚਾਹੇ ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਹੁਣ ਲੱਗੇ ਹੋਏ ਨੇ ਵੇਸਟ ਕਲੈਕਟਰ ਅਲੱਗ-ਅਲੱਗ ਪੁਆਇੰਟਾਂ ਦੇ ਉੱਤੇ, ਉਹ ਕਚਰਾ ਲੈ ਕੇ ਆਉਂਦੇ ਨੇ, ਉੱਥੋਂ ਸਿੱਧਾ ਟਰਾਲੀ ਦੇ ਵਿੱਚ ਚਲੇ ਜਾਂਦਾ। ਬਟ ਇਹ ਏਰੀਆ 'ਚ ਅਸੀਂ ਕਾਫੀ ਵਾਰ ਲਾ ਕੇ ਵੇਖ ਲਿਆ ਕਚਰਾ ਚੁੱਕਣ ਨੂੰ ਵੇਸਟ ਕਲੈਕਟਰ, ਕੋਈ ਕਚਰਾ ਨਹੀਂ ਦਿੰਦਾ ਉਹਨੂੰ।